ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ ਪਿੰਡ ਧੋਲਰਾ ਤੋਂ ਆਏ ਹੋ ਤੁਸੀਂ?
ਹਾਂਜੀ, ਪਿੰਡ ਤੋਂ।
ਇਹ ਪਿੰਡ ਨੇੜੇ ਤੇੜੇ ਇੱਥੇ?
ਇੱਥੋਂ ਪਿੰਡ ਘੱਟੋ ਘੱਟ ਵੀ ਹੈਗਾ ਜੀ ਪੰਦਰਾਂ ਸਤਾਰਾਂ ਕੁ ਕਿਲੋਮੀਟਰ।
ਠੀਕ ਹੈ, ਪੰਦਰਾਂ ਤੋਂ ਸਤਾਰਾਂ ਕਿਲੋਮੀਟਰ ਹੈਗਾ।
ਹਾਂਜੀ।
ਤੇ ਇਹ ਤੁਹਾਡੀ ਕਿੰਨੀ ਟਰਾਲੀ ਹੁਣ ਤੱਕ?
ਇਹ ਸਾਡੀ ਵੈਸੇ ਤਾਂ ਮਿੱਟੀ ਦੇ ਸਮੇਤ ਸਾਡੀ ਹਜ਼ਾਰ ਪਲੱਸ ਹੋ ਗਈ ਜੀ ਟਰਾਲੀ।
ਹਜ਼ਾਰ ਤੇ ਉੱਪਰੇ ਹੋਣੀ ਹੈ।
ਬੱਲੇ ਬੱਲੇ ਬੱਲੇ, ਮਤਲਬ ਤੁਸੀਂ ਪਹਿਲੇ ਦਿਨ ਤੋਂ ਲੱਗੇ ਹੋਏ ਹੋ?
ਹੂੰ।
ਤੇ ਸਟਾਰਟਿੰਗ ਹੀ ਸਾਡੇ ਪਿੰਡ
ਪਹਿਲੇ ਦਿਨ ਤੋਂ ਜੀ ਅਸੀਂ ਸਟਾਰਟਿੰਗ ਹੀ ਪਹਿਲਾਂ ਜਦੋਂ ਮਤਲਬ ਇਕੱਤੀ ਤਰੀਕ ਨੂੰ ਪਤਾ ਲੱਗਿਆ ਨਾ ਜੀ ਸ਼ਾਮ ਨੂੰ ਹਨੇਰੇ ਹੋਏ ਰਾਤ ਨੂੰ, ਕਹਿੰਦੇ ਵੀ ਦਰਿਆ ਨੇ ਢਾਹ ਲਾ ਲਈ।
ਹੈਂ, ਠੀਕ ਹੈ ਜੀ। ਹੂੰ ਹੂੰ
ਆ ਜਿਹੜੀ ਜ਼ਮੀਨ ਰੁੜੀ ਹੈ ਵੀ ਸਾਡੇ ਪਿੰਡ ਦੇ ਮੁੰਡੇ ਦੀ ਹੀ ਸੀਗੀ, ਉਹਨੇ ਪਪੂਲਰ ਲਾਇਆ ਹੋਇਆ ਸੀਗਾ ਜੀ ਉਰੇ।
ਅੱਛਾ ਜੀ, ਠੀਕ ਹੈ। ਫਿਰ ਪੂਲਰ ਵੱਢਿਆ ਵੀ ਗਿਆ?
ਪਪੂਲਰ ਸਾਰਾ ਵੱਢ ਕੇ ਉਹਨੇ ਵਿੱਚੇ ਉਹਨੇ ਕਹਿਤਾ ਵੀ ਇਲਾਕਾ ਬਚਣਾ ਚਾਹੀਦਾ, ਮੇਰੇ ਪਪੂਲਰਾਂ ਦਾ ਕੋਈ ਨਹੀਂ।
ਸਹੀ ਗੱਲ ਹੈ, ਬਹੁਤ ਵਧੀਆ ਗੱਲ ਹੈ ਇੱਕ।
ਤਾਂ ਹਾਂਜੀ
ਨਹੀਂ ਕਈ ਬੰਦਿਆਂ ਨੇ ਪੂਲਰ ਨਹੀਂ ਤੇ ਵੱਢਣ ਦਿੱਤੇ ਪਹਿਲਾਂ।
ਬਿਲਕੁਲ। ਦੇਖੋ ਜੀ, ਜੇ ਅਗਰ ਇਲਾਕਾ ਬਚੂਗਾ ਸਾਰਾ ਕੁਝ ਸਰਬੱਤ ਦਾ ਭਲਾ ਉਹਦੇ 'ਚ ਹੈ ਜੀ। ਜੇ ਇਹ ਲੋਕ ਬਚਣਗੇ ਤਾਂ ਅਸੀਂ ਵੀ ਖੁਸ਼ਹਾਲ ਰਹਾਂਗੇ, ਜੇ ਇਹ ਲੋਕ ਮਤਲਬ ਖਤਮ ਹੁੰਦੇ ਆ ਤਾਂ ਸਾਡੇ ਤੱਕ ਇਹ ਬਿਮਾਰੀਆਂ ਫੈਲਣੀਆਂ।
ਠੀਕ ਹੈ ਜੀ, ਬਿਲਕੁਲ ਸਹੀ,
ਨਾਲੇ ਗੁਰੂ ਮਹਾਰਾਜ ਨੇ ਸਾਨੂੰ ਥਾਪੜਾ ਹੀ ਇਹੋ ਜਿਹਾ ਦਿੱਤਾ ਹੋਇਆ ਵੀ ਸਾਰੇ ਅਸੀਂ ਤਾਂ ਕੋਈ ਵੀ, ਸਾਡੇ ਮਹਾਰਾਜ ਨੇ ਕਿਹਾ ਵੀ ਕੋਈ ਵੀ ਹੋਵੇ, ਹਿੰਦੂ ਸਿੱਖ ਮੁਸਲਮਾਨ ਸਭ ਦਾ ਮਤਲਬ ਸਾਥ ਦੇਣਾ ਤੇ ਆਪਣਾ ਸੇਵਾ ਕਰਨੀ।
ਸਹੀ ਗੱਲ। ਤੁਹਾਡਾ ਨਾਂ ਕੀ ਹੈ ਜੀ?
ਵਰਿੰਦਰ ਸਿੰਘ ਬਾਜਵਾ।
ਜਿਹੜੀ ਹੁਣ ਐਡੀ ਹਜ਼ਾਰ ਟਰਾਲੀ ਦੀ ਸੇਵਾ ਕਰੀ ਹੈ, ਜਿਹੜਾ ਤਿੰਨ ਪੁਲ ਇਕੱਠਾ ਹੋਇਆ, ਤਾਂ ਕਿੱਦਾਂ ਦਾ ਸਹਿਯੋਗ ਸੀਗਾ, ਕਿਹਨੇ ਕਿਹਨੇ ਸਹਿਯੋਗ ਕਰਿਆ?
ਹੂੰ। ਹਾਂਜੀ। ਸਾਡੇ ਸਾਰੇ ਨਗਰ ਦਾ ਸਹਿਯੋਗ ਹੈ ਜੀ ਇਹਦੇ।
ਇਹ ਵੀ ਬਹੁਤ ਬੜੀ ਗੱਲ ਆ, ਹਜ਼ਾਰ ਟਰਾਲੀ ਤੋਂ ਉੱਪਰ ਹੋ ਗਈ।
ਕੋਈ ਹਾਂਜੀ, ਕੋਈ ਵੀ ਸਾਡੇ ਕੋਲ ਬਹੁਤ ਮਤਲਬ ਬੰਦੇ ਬਾਹਰੋਂ ਪਹੁੰਚਦੇ ਆ ਵੀ ਸਾਨੂੰ ਦੱਸੋ, ਅਸੀਂ ਕਿਹਾ ਵੀ ਜਿਹੜੇ ਲੋਕ ਡੁੱਬੇ ਹੋਏ ਆ ਉਹਨਾਂ ਦੀ ਮਦਦ ਕਰੋ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਅਸੀਂ ਜਿੰਨੀ ਕੁ ਬਾਂਹ ਫੜ ਸਕਦੇ ਆ ਲੋਕਾਂ ਦੀ ਫੜ ਰਹੇ ਆ। ਸਾਰਾ ਨਗਰ ਹੀ ਆ, ਦੇਖ ਲਓ ਉੱਪਰ ਕੈਮਰਾ ਮਾਰ ਕੇ, ਸਾਰੇ ਘਰ ਪ੍ਰਤੀ ਤਕਰੀਬਨ ਇੱਕ ਇੱਕ ਕਿਸੇ ਦਾ ਬੱਚਾ ਆਇਆ ਹੋਇਆ, ਬਜ਼ੁਰਗ ਆਇਆ, ਸਾਰੇ ਹੀ ਸਾਰਾ ਦਿਨ ਸੇਵਾ ਕਰਦੇ ਆ, ਮਾਤਾ ਭੈਣਾਂ ਸਭ ਕਰਦੇ।
ਨਹੀਂ ਹਾਂ, ਤੁਹਾਡਾ ਯੂਥ ਪੂਰਾ ਐਨ ਲੱਗਿਆ ਹੋਇਆ ਤੁਹਾਡੇ ਨਾਲ ਡਟ ਕੇ, ਕਿਉਂਕਿ ਜ- ਜਿਹੜੇ ਸਾਡੇ ਅੱਜ ਦਾ ਜਵਾਨ ਵਰਗ ਹੈ ਉਹਦੀ ਵੀ ਬੜੀ ਅ, ਆਪਾਂ ਕਹਿ ਸਕਦੇ ਪ੍ਰਸ਼ੰਸਾ ਕਰਨੀ ਬਣਦੀ ਆ ਕਿ ਬੜਾ ਸਾਥ ਦਿੱਤਾ।
ਹਾਂਜੀ ਹਾਂਜੀ ਪੂਰਾ। ਹਾਂਜੀ ਬਿਲਕੁਲ ਬਿਲਕੁਲ।
ਅੱਜ ਜੋ ਇਹ ਬੰਨ ਮਾਰਿਆ ਹੋਇਆ ਦਿਖਦਾ ਨਾ, ਇਹ ਪੰਜਾਬੀਅਤ ਕਰਕੇ ਹੀ ਹੈ।
ਹਾਂਜੀ
ਨਹੀਂ ਤਾਂ ਦੇਖੋ ਹੜ੍ਹ ਹਿਮਾਚਲ 'ਚ ਵੀ ਆਏ ਆ, ਪੰਜਾਬ 'ਚ ਵੀ ਆਏ ਆ, ਤੇ ਉੱਥੇ ਉਲਟਾ ਕੰਮ ਹੈ।
ਬ- ਹਾਂ ਬਿਲਕੁਲ। ਹਾਂਜੀ ਹਾਂਜੀ।
ਉੱਥੇ ਤਾਂ ਹਜ- ਮੈਂ ਕਹਿੰਦਾ ਵੀ ਸੌ ਸੌ ਰੁਪਏ ਦੀ ਮੋਮਬੱਤੀ ਕਰਤੀ ਉਹਨਾਂ ਨੇ।
ਸੌ ਸੌ ਦੀ ਛੱਡੋ ਜੀ, ਜੇ ਮਤਲਬ ਇਹ ਲੋਕ ਨਾ ਸੇਵਾ ਕਰਦੇ, ਨਾ ਸਾਂਭਦੇ, ਤਾਂ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲਾਤ ਹੋਣੇ ਸੀ।
ਹੂੰ।
ਅੱਜ ਤਾਂ ਚਾਰ ਪੰਜ ਫੁੱਟ ਪਾਣੀ ਥੱਲੇ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਹ ਜਿਹੜਾ ਇਹ ਥੈਲੇ ਲੱਗੇ ਹੋਏ ਆ ਪਪੂਲਰਾਂ ਦੇ, ਤਕਰੀਬਨ ਬਰਾਬਰ ਪਾਣੀ ਚੱਲ ਰਿਹਾ ਸੀ ਜਿਹੜੇ ਆ ਵੱਡੇ ਦਿਖਾਈ ਦਿੰਦੇ।
ਹਾਂ, ਕੱਲ ਅਸੀਂ ਦੇਖਿਆ ਸ਼ਾਮ ਨੂੰ ਆ ਕੇ, ਉਹ ਬਹੁਤ ਤੁਹਾਡਾ ਇਸ ਚੀਜ਼ ਦਾ ਇੱਕ ਪ੍ਰਸ਼ੰਸਾ ਕਰਨੀ ਬਣਦੀ ਹੈ। ਸੋ ਇਸੇ ਤਰੀਕੇ ਨਾਲ ਸੰਗਤ ਜੁੜਦੀ ਹੈ ਤੇ ਜਿਹੜੀ ਪੰਜਾਬ ਹੈ, ਪੰਜਾਬ ਦੇ ਵਿੱਚ ਜਿਹੜੀ ਪੰਜਾਬੀਅਤ ਹੈ ਉਹੀ ਕੰਮ ਚੱਕ ਲੈਂਦੀ ਹੈ।
ਹਾਂਜੀ ਬਿਲ ਹਾਂਜੀ, ਪੰਜਾਬ ਹੀ ਪੰਜਾਬ ਨੂੰ ਬਹੁਤ ਹੈ ਜੀ।
ਪੰਜਾਬ ਨੂੰ ਵੈਸੇ ਕਿਸੇ ਦੀ ਲੋੜ ਨਹੀਂ।
ਇਹ ਤਾਂ ਸੋਨੇ ਦੀ ਚਿੜੀ ਹੈ, ਇਹਨੂੰ ਤਾਂ ਸਾਰੇ ਖਾਣ ਨੂੰ ਹੀ ਆਏ ਆ, ਇਹਨੂੰ ਮਤਲਬ ਬਣਾਉਣ ਨੂੰ ਕੋਈ ਨਹੀਂ ਆਇਆ ਵੀ ਮੈਂ ਇਹ 'ਚ ਤੋਲਾ ਦੋ ਤੋਲੇ ਪਾ ਦੇਵਾਂ।
ਹਾਂ, ਹੂੰ
ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਨੇ ਸਭ ਖਾਣ ਦੀਆਂ ਹੀ ਚੱਕਰ ਨੇ।
ਪੰਜਾਬ ਨੇ ਦੇਣਾ ਹੀ ਸਿੱਖਿਆ।
ਪੰਜਾਬ ਹੈ ਜਿਹੜਾ ਇਹ ਖਿਲਾਉਂਦਾ ਲੋਕਾਂ ਨੂੰ ਜਿਹੜਾ ਇਹ।
ਹਾਂਜੀ ਹਾਂਜੀ ਬਸ ਇਹ ਤਾਂ ਅੰਨਦਾਤਾ ਹੈ ਜੀ, ਇਹ ਸਾਰਾ ਪੂਰਾ।
ਸਹੀ ਗੱਲ। ਨਹੀਂ, ਇਸ ਵਾਰ ਤਾਂ ਸਾਬਤ ਹੋ ਗਿਆ। ਤੇ ਹੁਣ ਇਸ ਤੋਂ ਬਾਅਦ ਜਿੱਦਾਂ ਅਜਨਾਲੇ 'ਚ ਕੰਮ ਹੋਇਆ ਪਾ, ਕਿਆ ਤੁਸੀਂ ਉੱਥੇ ਤੱਕ ਵੀ ਪਹੁੰਚ ਕਰੋਗੇ?
ਦੇਖੋ ਜੀ, ਇੱਥੇ ਮਤਲਬ ਸਾਡਾ ਕਲੀਅਰ ਹੋ ਜਾਊਗਾ ਤਾਂ ਅਸੀਂ ਸੰਗਤ ਦੇ ਸਹਿਯੋਗ ਨਾਲ, ਸਾਰਾ ਹੀ ਪਿੰਡ ਦੇ ਸਹਿਯੋਗ ਨਾਲ ਅਸੀਂ ਅੱਗੇ ਤੱਕ ਪਹੁੰਚ ਕਰੂੰਗੇ।
ਹੂੰ
ਵੀ ਬਾਕੀ ਜਿਹੜਾ ਬਾਹਰ ਵਾਲਿਆਂ, ਤੁਹਾਡੇ ਚੈਨਲ ਦੇ ਮੀਡੀਅਮ ਨਾਲ ਮੈਂ ਕਹਿ ਰਿਹਾ ਵੀ ਜਿੰਨੇ ਵੀ ਬਾਹਰ ਦੇ ਵੀਰ ਭਾਈ ਨੇ, ਸਾਰੇ ਅੱਗੇ ਸਹਿਯੋਗ ਕਰਨ। ਜਿਹੜੇ ਲੋਕੀ ਡੁੱਬ ਚੁੱਕੇ ਆ, ਜਿਨ੍ਹਾਂ ਦੇ ਘਰ ਬਰਬਾਦ ਹੋ ਚੁੱਕੇ ਆ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ, ਉਹਨਾਂ ਦੇ ਆਉਣ ਵਾਲਾ ਸਾਰਾ ਕੁਝ ਸਮਝ ਲਓ ਤਿੰਨ ਚਾਰ ਸਾਲ ਬਰਬਾਦੀ ਦੇ ਵਿੱਚ ਹੀ ਲੰਘਣਾ ਹੈ, ਜੇ ਅਗਰ ਨਾ ਸਾਥ ਦਿੱਤਾ ਪੰਜਾਬ ਨੇ।
ਬਿਲਕੁਲ ਬਿਲਕੁਲ। ਸੋ ਇਹ ਧੌਲਰਾ ਤੋਂ ਸੰਗਤ ਸੀ, ਦੇਖੋ ਹੁਣ ਵੀ ਲੱਗੇ ਹੋਏ ਆ ਨਿਸ਼ਕਾਮ ਸੇਵਾ, ਪੰਜਾਬ, ਪੰਜਾਬੀਅਤ ਤੇ ਪੰਜਾਬ ਹਮੇਸ਼ਾ ਜਿੰਦਾਬਾਦ ਰਹੇ। ਸੋ ਇੱਕ ਜੈਕਾਰਾ ਲਾ ਦਿਓ ਜੀ।
ਭਲੇ ਸੋ ਨਿਹਾਲ।
ਵਾਹਿਗੁਰੂ।